ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰ ਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਸਹਿਜ ਪਾਠ ਦੀ ਸਾਂਝ ਹਰ ਰੋਜ਼ ਪਾਈ ਜਾਂਦੀ ਹੈ। ਤੇ ਅੱਜ ਹੁਣ ਦੁਪਹਿਰ ਨੂੰ ਸਾਧ ਸੰਗਤ ਜੀ ਗੁਰੂ ਦੀਆਂ ਬਾਤਾਂ ਕਰਨ ਵਾਸਤੇ ਹਾਜ਼ਰ ਹੋਏ, ਗੁਰੂ ਘਰ ਦੀਆਂ ਗੱਲਾਂ ਕਰਨ ਵਾਸਤੇ ਹਾਜ਼ਰ ਹੋਏ। ਸਾਧ ਸੰਗਤ ਜੀ, ਇਸ ਤੋਂ ਪਹਿਲਾਂ ਕਿ ਆਪਾਂ ਗੁਰੂ ਦੀਆਂ ਬਾਤਾਂ ਕਰੀਏ, ਗੁਰੂ ਦੀਆਂ ਗੱਲਾਂ ਕਰੀਏ, ਆਪ ਜੀ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਹੈ, ਸਾਧ ਸੰਗਤ, ਦਾਸਰੇ ਤੇ ਕਰੋ ਕਿਰਪਾ, ਦਾਸਰੇ ਦੇ ਸਿਰ ਤੇ ਰੱਖੋ ਮਿਹਰ ਭਰੇ ਹੱਥ, ਦਾਸਰੇ ਨੂੰ ਦਿਓ ਅਸੀਸ ਤੇ ਸਾਰੀ ਸੰਗਤ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ, ਸਾਰੀ ਸੰਗਤ ਆਖੋ ਜੀ ਧੰਨ ਧੰਨ ਰਾਮਦਾਸ ਗੁਰੂ ਸਾਹਿਬ ਜੀ। ਸਾਰੀ ਸੰਗਤ ਕਰੋ ਜੀ ਕਿਰਪਾ ਤੇ ਆਖੋ ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਆਖੋ ਜੀ ਧੰਨ ਧੰਨ ਬਾਬਾ ਨੌਦ ਸਿੰਘ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਆਪ ਜੀ ਦੇ ਚਰਨਾਂ ਦੀ ਧੂੜ ਹੈ। ਕਰੋ ਕਿਰਪਾ, ਰੱਖੋ ਮਿਹਰ ਭਰਿਆ ਹੱਥ ਤੇ ਆਪ ਜੀ ਦੇ ਚਰਨਾਂ ਦੀ ਧੂੜ ਬਣਾ ਕੇ ਰੱਖੋ। ਹਿਰਦੇ ਵਿੱਚ ਨਿਮਰਤਾ ਆ ਜਾਵੇ, ਮਨ ਦੀ ਗਰੀਬੀ ਆ ਜਾਵੇ। ਸਾਧ ਸੰਗਤ ਜੀ, ਕਰੋ ਕਿਰਪਾ। ਸੋ ਸਾਧ ਸੰਗਤ, ਜਿਹੜੀ ਬਾਤ ਆਪਾਂ ਅੱਜ ਪਾਉਣ ਲੱਗੇ ਹਾਂ, ਜਿਹੜੀ ਗੱਲ ਆਪਾਂ ਅੱਜ ਕਰਨ ਲੱਗੇ ਹਾਂ, ਗੁਰੂ ਪ੍ਰਥਾਏ ਜਿਹੜੀ ਆਪਾਂ ਗੱਲ ਕਰਨ ਲੱਗੇ ਹਾਂ ਕਿ ਜਦੋਂ ਸੰਸਾਰ ਦੇ ਵਿੱਚ, ਇਸ ਸੰਸਾਰ ਦੇ ਵਿੱਚ ਸਾਨੂੰ ਭੇਜਿਆ ਹੈ ਨਾ, ਸਾਹਾਂ ਦੀ ਪੂੰਜੀ ਦੇ ਕੇ, ਸਾਹਾਂ ਦੀ, ਸਵਾਸਾਂ ਦੀ ਪੂੰਜੀ ਦੇ ਕੇ ਭੇਜਿਆ ਹੈ, ਤੇ ਸਾਨੂੰ ਹੁਕਮ ਹੋਇਆ ਹੈ ਕਿ ਵਣਜ ਕਰਕੇ, ਵਪਾਰ ਕਰਕੇ ਵਾਪਸ ਆਉਣਾ ਹੈ, ਖੱਟੀ ਖੱਟ ਕੇ ਵਾਪਸ ਆਉਣਾ ਹੈ।
ਵਣਜ ਕਾਹਦਾ ਕਰਨਾ ਹੈ? ਨਾਮ ਦਾ ਵਣਜ ਕਰਨਾ ਹੈ, ਉਸ ਪਰਮੇਸ਼ਰ ਦੇ ਨਾਮ ਦਾ ਵਣਜ ਕਰਨਾ ਹੈ। ਸੋ ਸਾਧ ਸੰਗਤ, ਅਸੀਂ ਜਦੋਂ ਇਸ ਸੰਸਾਰ ਦੇ ਵਿੱਚ ਆਏ ਤੇ ਕੋਈ ਵਿਰਲੇ ਹੀ ਨੇ ਜਿਨ੍ਹਾਂ ਨੇ ਨਾਮ ਜਪਿਆ, ਜਿਨ੍ਹਾਂ ਨੇ ਪਰਮਾਤਮਾ ਦੇ ਕੀਤੇ ਹੋਏ ਉਪਕਾਰਾਂ ਨੂੰ ਚੇਤੇ ਰੱਖਿਆ। ਵਿਰਲੇ ਹੀ ਹਨ ਜਿਨ੍ਹਾਂ ਨੇ ਸਤਿਗੁਰੂ ਦੀ ਸੋਭਾ ਕੀਤੀ, ਜਿਹੜੇ ਉਹਦੇ ਭਾਣੇ ਵਿੱਚ ਰਹੇ। ਧੰਨ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਨੂੰ ਤੱਤੀਆਂ ਤਵੀਆਂ ਤੇ ਬਹਾ ਦਿੱਤਾ, ਸੀਸ ਦੇ ਵਿੱਚ ਰੇਤਾ ਪਾਈ, ਪਰ ਉਹ ਭਾਣੇ ਵਿੱਚ ਰਹੇ। ਉਹਨਾਂ ਨੇ ਕਿਹਾ, ਤੇਰਾ ਭਾਣਾ, ਉਹ ਭਾਣੇ ਨੂੰ ਮਿੱਠਾ ਕਰਕੇ ਮੰਨੇ। ਸੋ ਸਾਧ ਸੰਗਤ ਜੀ, ਉਸ ਦੇ ਭਾਣੇ ਨੂੰ ਮੰਨਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਸੀਸ ਦੇ ਦਿੱਤਾ, ਭਾਣੇ ਨੂੰ ਮੰਨਿਆ। ਤੇ ਸਾਨੂੰ ਵੀ ਇਹ ਸਿੱਖਿਆ ਦਿੰਦੇ ਨੇ ਗੁਰੂ ਸਾਹਿਬ ਕਿ ਭਾਣੇ ਵਿੱਚ ਰਹਿਣਾ ਹੈ, ਉਸ ਦੇ ਭਾਣੇ ਵਿੱਚ ਰਹਿਣਾ, ਉਸ ਦੇ ਹੁਕਮ ਵਿੱਚ ਰਹਿਣਾ ਹੈ। ਸੋ ਸਾਧ ਸੰਗਤ ਜੀ, ਜੋ ਅੱਜ ਆਪ ਜੀ ਨਾਲ ਮੈਂ ਗੱਲ ਕਰਨ ਲੱਗਾ, ਇੱਕ ਬਹੁਤ ਹੀ ਪੂਜਨਿਕ ਹਸਤੀ, ਇੱਕ ਬਹੁਤ ਹੀ ਮਹਾਨ ਪਰਉਪਕਾਰੀ ਸੰਤ ਬਾਬਾ ਸ਼ਾਮ ਸਿੰਘ ਜੀ, ਆਟਾ ਮੰਡੀ ਵਾਲੇ, ਅੰਮ੍ਰਿਤਸਰ ਵਾਲੇ, ਜਿਨ੍ਹਾਂ ਨੇ ਜਿੰਨਾ ਚਿਰ ਸਰੀਰ ਵਿੱਚ ਰਹੇ, ਓਨਾ ਚਿਰ ਸ੍ਰੀ ਹਰਿਮੰਦਰ ਸਾਹਿਬ ਜਾ ਕੇ, ਦਰਬਾਰ ਸਾਹਿਬ ਜਾ ਕੇ ਬੇਅੰਤ ਸਮਾਂ ਝਾੜੂ ਦੀ ਸੇਵਾ ਕੀਤੀ। ਹੋਰ ਵੀ ਸੇਵਾਵਾਂ ਕੀਤੀਆਂ ਨੇ, ਪਰ ਝਾੜੂ ਦੀ ਸੇਵਾ ਬੇਅੰਤ ਸਮਾਂ ਕੀਤੀ। ਨਾਮ ਜਪਿਆ ਤੇ ਝਾੜੂ ਦੀ ਸੇਵਾ ਕੀਤੀ, ਸਫਾਈ ਕੀਤੀ। ਤੇ ਸਾਧ ਸੰਗਤ ਜੀ, ਦੁਨੀਆ ਉਹਨਾਂ ਦੇ ਦਰਸ਼ਨਾਂ ਨੂੰ ਤਰਸਦੀ ਸੀ, ਪਰ ਉਹ ਦਰਬਾਰ ਸਾਹਿਬ ਜਾ ਕੇ ਸੇਵਾ ਕਰਦੇ ਰਹਿੰਦੇ ਸਨ। ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੂੰ ਇੱਕ ਸਰੀਰ ਮਿਲਿਆ, ਗੱਲਾਂ ਬਾਤਾਂ ਕੀਤੀਆਂ ਤੇ ਹਾਲ ਚਾਲ ਪੁੱਛਿਆ ਤੇ ਕਹਿਣ ਲੱਗਾ, ਜੀ ਹਾਲ ਤੇ ਬਹੁਤ ਮਾੜੇ ਹੈ। ਕਹਿੰਦੇ, ਪ੍ਰਮਾਤਮਾ ਦਾ ਸਿਮਰਨ ਕਰਿਆ ਕਰੋ, ਕਿਉਂਕਿ ਮਹਾਂਪੁਰਸ਼ ਤੇ ਇਹੀ ਕਹਿੰਦੇ, ਪ੍ਰਮਾਤਮਾ ਦਾ ਨਾਮ ਜਪਿਆ ਕਰੋ, ਵਾਹਿਗੁਰੂ ਸਿਮਰਨ ਕਰੋ, ਨਿਰੰਕਾਰ ਦੇ ਨਾਮ ਦਾ ਜਾਪ ਕਰੋ, ਪ੍ਰਭੂ ਦੇ ਨਾਮ ਦਾ ਜਾਪ ਕਰੋ। ਤੇ ਉਹ ਕਹਿੰਦਾ, ਬਾਬਾ ਜੀ, ਸਿਮਰਨ ਕਾਹਦਾ ਕਰਨਾ, ਉਹਨੇ ਸਾਨੂੰ ਦਿੱਤਾ ਕੀ ਹੈ? ਪਰਮਾਤਮਾ ਨੇ ਸਾਨੂੰ ਦਿੱਤਾ ਕੀ ਹੈ ਜਿਸ ਦੇ ਲਈ ਉਹਦਾ ਸਿਮਰਨ ਕਰੀਏ?
ਤੇ ਬਾਬਾ ਜੀ ਕਹਿਣ ਲੱਗੇ, ਦਿੱਤਾ ਵੀ ਕੀ ਨਹੀਂ ਗਾ? ਕਹਿਣ ਲੱਗੇ, ਬਾਬਾ ਜੀ, ਕੀ ਦਿੱਤਾ? ਕੁਛ ਵੀ ਨਹੀਂ ਦਿੱਤਾ। ਬਾਬਾ ਜੀ ਕਹਿਣ ਲੱਗੇ, ਵੇਖੋ, ਇਸ ਤਰ੍ਹਾਂ ਨਹੀਂ ਕਹੀਦਾ। ਉਹਨਾਂ ਨੇ ਤੁਹਾਨੂੰ ਜੋ ਦਿੱਤਾ, ਅਮੋਲਕ ਦਾਤਾਂ ਦਿੱਤੀਆਂ, ਤੁਸੀਂ ਉਸ ਦਾ ਸ਼ੁਕਰਾਨਾ ਕਰਨ ਦੀ ਬਜਾਏ ਤੁਸੀਂ ਕਹੀ ਜਾ ਰਹੇ ਹੋ ਦਿੱਤਾ ਕੀ ਹੈ? ਕਹਿੰਦਾ, ਬਾਬਾ ਜੀ, ਤੇ ਕੱਖ ਵੀ ਨਹੀਂ ਦਿੱਤਾ। ਤੇ ਸੰਤ ਮਹਾਰਾਜ ਕਹਿਣ ਲੱਗੇ ਵੀ ਇਸ ਤਰ੍ਹਾਂ ਕਰ, ਤੂੰ ਸਾਡਾ ਇੱਕ ਬਚਨ ਮੰਨੇਗਾ? ਕਹਿੰਦਾ, ਜੀ ਮੰਨੂਗਾ। ਕਹਿੰਦੇ, ਤੂੰ ਆਪਣਾ ਇੱਕ ਹੱਥ ਵੱਢ ਕੇ ਦੇ ਦੇ ਸਾਨੂੰ, ਅਸੀਂ ਤੈਨੂੰ ਲੱਖਾਂ ਰੁਪਈਏ ਦੇਵਾਂਗੇ। ਕਹਿਣ ਲੱਗਾ, ਬਾਬਾ ਜੀ, ਤੁਹਾਡਾ ਦਿਮਾਗ ਖਰਾਬ ਹੋ ਗਿਆ, ਹੱਥ ਵੱਢ ਕੇ ਦੇ ਦੇ? ਇਹ ਜਿਹੜੇ ਲੱਖਾਂ ਰੁਪਈਏ ਤੁਸੀਂ ਦੇਣੇ, ਉਹਨਾਂ ਨਾਲ ਤੇ ਹੱਥ ਲੱਗਣਾ ਨਹੀਂ। ਉਹ ਮੈਂ ਤੁਹਾਨੂੰ ਕਿਉਂ ਹੱਥ ਦੇ ਦਿਆਂ? ਬਾਬਾ ਜੀ ਕਹਿੰਦੇ, ਚੱਲ ਜੇ ਥੋੜ੍ਹੇ ਆ ਨਾ, ਤੇ ਪੂਰੀ ਬਾਂਹ ਦੇ ਦੇ, ਤੈਨੂੰ ਬੇਅੰਤ ਅਣਗਿਣਤ ਜਿੰਨੇ ਕਹੇਂਗਾ ਓਨੇ ਹੀ ਪੈਸੇ ਦੇ। ਕਹਿੰਦਾ, ਮਹਾਰਾਜ, ਮੈਂ ਪੈਸੇ ਨੂੰ ਕੀ ਕਰਨਾ ਇਹੋ ਜਿਹੇ ਨੂੰ, ਮੈਂ ਤੇ ਨਹੀਂ ਬਾਂਹ ਦਿੰਦਾ, ਮੈਂ ਨਾ ਤਾਂ ਆਪਣਾ ਹੱਥ ਵੱਢ ਕੇ ਤੁਹਾਨੂੰ ਦਿੰਦਾ, ਨਾ ਮੈਂ ਤੇ ਆਪਣੇ ਹੱਥ ਦੀ ਉਂਗਲ ਵੀ ਤੁਹਾਨੂੰ ਨਹੀਂ ਦਿੰਦਾ, ਭਾਵੇਂ ਤੁਸੀਂ ਮੈਨੂੰ ਲੱਖਾਂ ਰੁਪਈਏ ਦਿਓ। ਤੇ ਸੰਤ ਜੀ ਮਹਾਰਾਜ ਕਹਿਣ ਲੱਗੇ, ਭਾਈ, ਇਹ ਜਿਹੜੀਆਂ ਚੀਜ਼ਾਂ ਨੂੰ ਤੂੰ ਲੱਖਾਂ ਦੀਆਂ ਦੱਸਦਾ, ਜਿਹੜੀਆਂ ਚੀਜ਼ਾਂ ਲੱਖਾਂ ਰੁਪਈਏ ਲੈ ਕੇ ਵੀ ਤੂੰ ਦੇਣ ਤੋਂ ਇਨਕਾਰ ਕਰਦਾ ਹੈ, ਉਹ ਚੀਜ਼ਾਂ, ਉਹ ਅੰਗ ਤੈਨੂੰ ਦਿੱਤੇ ਕਿਹਨੇ ਆ? ਸੋਚ ਸੋਚ ਕੇ ਤੇ ਚੁੱਪ ਕਰ ਗਿਆ। ਤੇ ਬਾਬਾ ਜੀ ਕਹਿੰਦੇ, ਤੈਨੂੰ ਕਿਹਨੇ ਦਿੱਤੇ ਅੰਗ? ਇਹ ਤੈਨੂੰ ਕੰਚਨ ਵਰਗਾ ਸਰੀਰ ਕਿਹਨੇ ਦਿੱਤਾ? ਪਰਮਾਤਮਾ ਨੇ ਦਿੱਤਾ, ਉਸ ਰੱਬ ਨੇ ਦਿੱਤਾ ਹੈ। ਉਸ ਦਾ ਸ਼ੁਕਰਾਨਾ ਕਰਨ ਦੀ ਬਜਾਏ ਤੂੰ ਗਿਲਾ ਕਰਦਾ ਹੈ, ਤੂੰ ਉਲਾਮੇ ਦੇਣਾ ਹੈ ਕਿ ਮੈਨੂੰ ਦਿੱਤਾ ਕੀ? ਜਿਹੜੇ ਅੰਗਾਂ ਨੂੰ ਤੇਥੋਂ ਮੈਂ ਲੱਖਾਂ ਰੁਪਈਏ ਤੈਨੂੰ ਦੇ ਕੇ ਮੰਗਦਾ, ਤੂੰ ਦੇਣ ਤੋਂ ਇਨਕਾਰ ਕਰ ਦਿੱਤਾ। ਤੇ ਉਸ ਪਰਮਾਤਮਾ ਨੇ ਤੈਨੂੰ ਤੇ ਫਰੀ ਦਿੱਤੇ, ਤੇਰੇ ਕੋਲ ਕੋਈ ਪੈਸਾ ਲਿਆ? ਤੂੰ ਇੱਕ ਹੱਥ ਜੇ ਤੇਰਾ ਵੱਢਿਆ ਲਿਆ ਜਾਵੇ ਤੇ ਇਹ ਹੱਥ ਇਸ ਤਰ੍ਹਾਂ ਦਾ ਹੂ ਬਹੂ ਕਰੋੜ ਰੁਪਈਏ ਨਾਲ ਵੀ ਨਹੀਂ ਲੱਗ ਸਕਦਾ, ਲਵਾ ਸਕਦਾ ਹੈ? ਕਹਿੰਦਾ, ਜੀ ਨਹੀਂ, ਇਹ ਤੇ ਇੱਦਾਂ ਨਾਲ ਕੁਦਰਤੀ ਤੇ ਨਹੀਂ ਲੱਗਣਾ। ਕਹਿੰਦੇ, ਫਿਰ ਦਿੱਤਾ ਕੀ ਨਹੀਂ?
ਕੁਦਰਤ ਨੇ, ਰੱਬ ਨੇ ਤੁਹਾਨੂੰ ਦਿੱਤਾ ਕੀ ਨਹੀਂ? ਰੱਬ ਨੇ ਤੁਹਾਨੂੰ ਸਭ ਕੁਝ ਦਿੱਤਾ, ਵਾਹਿਗੁਰੂ ਨੇ ਤੁਹਾਨੂੰ ਸਭ ਕੁਝ ਦਿੱਤਾ, ਤੁਸੀਂ ਉਸ ਦਾ ਸ਼ੁਕਰਾਨਾ ਕਰਨ ਦੀ ਬਜਾਏ ਗਿਲਾ ਕਰਦੇ ਹੋ। ਸਾਧ ਸੰਗਤ ਜੀ, ਇਹ ਬਾਬਾ ਜੀ ਦੀ ਗੱਲ ਸੁਣਾਉਣ ਦਾ ਮਤਲਬ ਇਹ ਹੈ ਕਿ ਆਪਾਂ ਨੂੰ ਨਾ ਮੰਗ ਤਾਂ ਵੀ ਲੈਣਾ, ਇਹ ਨਹੀਂ ਕਿ ਮੈਂ ਐਵੇਂ ਗੱਪਾਂ ਮਾਰਨ ਲੱਗ ਪਿਆ ਵੀ ਮੈਂ ਮੰਗਦਾ ਨਹੀਂ, ਸਤਿਗੁਰਾਂ ਤੋਂ ਮੈਂ ਵੀ ਮੰਗ ਲੈਣਾ। ਵੀ ਸਤਿਗੁਰਾਂ ਤੋਂ ਨਾ ਮੰਗਾਂਗੇ ਤੇ ਹੋਰ ਕਿਹਦੇ ਤੋਂ ਮੰਗਾਂਗੇ? ਪਰ ਗੁਰੂ ਸਵਾਰੇ ਸਾਧ ਸੰਗਤ ਜੀ, ਉਹ ਸਾਨੂੰ ਮੰਗਣ ਦੀ ਲੋੜ ਨਹੀਂ ਰਹਿਣ ਦਿੰਦਾ। ਜੇਕਰ ਤੁਸੀਂ ਜੋ ਨਿਰੰਕਾਰ ਨੇ ਭੇਜਣ ਲੱਗਿਆ ਤੁਹਾਡੀ ਡਿਊਟੀ ਲਾਈ, ਜੋ ਕਰਨ ਲਈ ਤੁਹਾਨੂੰ ਭੇਜਿਆ, ਜੇ ਤੁਸੀਂ ਉਹ ਕਰੋਗੇ, ਜੇ ਤੁਸੀਂ ਇੱਥੇ ਆ ਕੇ ਨਾਮ ਜਪੋਗੇ, ਸੰਤ ਮਹਾਂਪੁਰਸ਼ ਕਹਿੰਦੇ ਨੇ ਕਿ 24 ਘੰਟਿਆਂ ਦੇ ਵਿੱਚੋਂ 2.5 ਘੰਟੇ ਦਸਵੰਧ ਬਣਦਾ ਹੈ, ਤੇ ਦਸਵੰਧ ਤੇ ਦਿਓ, ਦਸਵੰਧ ਦਿਓ, ਗੁਰੂ ਦੀ ਬਾਣੀ ਪੜ੍ਹੋ, ਪਾਠ ਕਰੋ, ਨਾਮ ਜਪੋ, ਉਹਦੀ ਸਿਫਤ ਸਲਾਹ ਕਰੋ। ਤੇ ਜਦੋਂ ਤੁਸੀਂ ਉਸ ਦੀ ਬਾਣੀ ਪੜ੍ਹੋਗੇ ਨਿਸ਼ਕਾਮ ਤੌਰ ਤੇ, ਜਿਹੜਾ ਪਹਿਲਾ ਉਹਨੇ ਦਿੱਤਾ ਉਹਦਾ ਸ਼ੁਕਰਾਨਾ ਕਰਨ ਲਈ ਪੜ੍ਹੋਗੇ, ਤੇ ਉਹ ਗਾਂਹ ਆਪਣੇ ਆਪ ਹੀ ਤੁਹਾਨੂੰ ਦੇਈ ਜਾਵੇਗਾ, ਤੁਹਾਨੂੰ ਮੰਗਣ ਦੀ ਲੋੜ ਹੀ ਨਹੀਂ ਪੈਣੀ। ਤੇ ਗੁਰੂ ਸਵਾਰੇ ਖਾਲਸਾ ਜੀ, ਜੇ ਮੰਗਣਾ ਵੀ ਹੈ ਨਾ, ਕਿਤੇ ਮੰਗਣ ਦੀ ਲੋੜ ਪੈ ਵੀ ਜਾਂਦੀ ਆ, ਪਹਿਲੀ ਤੇ ਗੱਲ ਜਿਹੜਾ ਨਾਮ ਦੇ ਰਸੀਏ ਹੁੰਦੇ, ਉਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਨਹੀਂ, ਉਹ ਮੰਗਦੇ ਹੀ ਨਹੀਂ, ਉਹ ਉਹਦੀ ਰਜ਼ਾ 'ਚ ਰਾਜ਼ੀ ਰਹਿੰਦੇ ਨੇ, ਉਹਦੀ ਰਜ਼ਾ 'ਚ ਰਾਜ਼ੀ ਰਹਿੰਦੇ ਨੇ, ਪਰ ਉਹ ਦੇਈ ਜਾਂਦਾ, ਉਹ ਦੇਈ ਜਾਂਦਾ, ਉਹ ਦੇਈ ਜਾਂਦਾ, ਉਹਨਾਂ ਨੂੰ ਮੰਗਣ ਦੀ ਲੋੜ ਨਹੀਂ। ਜਿਸ ਤਰ੍ਹਾਂ ਇੱਕ ਪਿਓ ਦੇ ਦੋ ਪੁੱਤ ਹੈ, ਇੱਕ ਪੁੱਤ ਬੜਾ ਆਗਿਆਕਾਰ ਹੈ, ਘਰ ਦੀ ਸਾਰੀ ਖੇਤੀਬਾੜੀ ਵੀ ਉਹ ਕਰਦਾ, ਹੋਰ ਵੀ ਘਰ ਦੇ ਕੰਮ ਕਰਦਾ, ਬਾਹਰ ਅੰਦਰ ਦੇ ਕੰਮ ਵੀ ਕਰਦਾ, ਆਪਣੇ ਪਿਤਾ ਦੀ ਇੱਜ਼ਤ ਵੀ ਕਰਦਾ, ਉਹਦੇ ਗੋਡੀ ਹੱਥ ਵੀ ਲਾਉਂਦਾ, ਆਪਣੇ ਮਾਤਾ ਦੀ ਇੱਜ਼ਤ ਵੀ ਕਰਦਾ, ਗੋਡੀ ਹੱਥ ਲਾਉਂਦਾ, ਵੱਡਿਆਂ ਦਾ ਸਤਿਕਾਰ ਕਰਦਾ, ਸਾਰਿਆਂ ਨੂੰ ਬੜੇ ਪਿਆਰ ਨਾਲ ਬੋਲਦਾ ਹੈ, ਮਾਤਾ ਪਿਤਾ ਦਾ ਆਗਿਆਕਾਰ ਹੈ। ਤੇ ਦੂਜਾ ਨਲਾਇਕ ਹੈ, ਕੰਮ ਨਹੀਂ ਕਰਦਾ, ਪੁੱਠੇ ਕੰਮਾਂ ਵਿੱਚ ਪੈ ਗਿਆ। ਤੇ ਜਿਹੜਾ ਨਲਾਇਕ ਹੈ ਉਹਨੂੰ ਤੇ ਜਿਹੜਾ ਉਹਦਾ ਪਿਓ ਆ, ਉਹ ਕੁਛ ਨਹੀਂ ਜੀ ਦੇਵੇਗਾ, ਜੋ ਮਰਜ਼ੀ ਮੰਗੀ ਜਾਵੇ, ਉਹ ਆਖੇ, "ਨਹੀਂ ਭਾਈ, ਮੈਂ ਨਹੀਂ ਤੈਨੂੰ ਦਿੰਦਾ।" ਤੇ ਜਿਹੜਾ ਆਗਿਆਕਾਰ ਹੈ, ਜਿਹੜਾ ਕੰਮ ਕਰਦਾ ਹੈ, ਉਹਨੂੰ ਮੰਗੇ ਤੋਂ ਬਿਨਾਂ ਹੀ ਪਿਓ ਨੂੰ ਪਤਾ ਹੁੰਦਾ ਕਿ ਮੈਨੂੰ ਜੇ ਇਹ ਮੇਰੇ ਘਰ ਦੇ ਕੰਮ ਸਵਾਰਦਾ ਤੇ ਮੈਂ ਵੀ ਇਹਦੀਆਂ ਜ਼ਰੂਰਤਾਂ ਦਾ ਧਿਆਨ ਰੱਖਣਾ ਹੈ।
ਸੋ ਇਹੋ ਹੀ ਗੱਲ ਪਰਮਾਤਮਾ ਕਰਦੇ ਨੇ, ਇਹੋ ਹੀ ਗੱਲ ਪਰਮੇਸ਼ਰ ਕਰਦੇ ਨੇ। ਜੇ ਆਪਾਂ ਉਸ ਦੀ ਆਗਿਆ ਵਿੱਚ ਰਹੀਏ, ਉਸ ਦੇ ਹੁਕਮ ਨੂੰ ਮੰਨੀਏ, ਜਿਹੜਾ ਉਹਨੇ ਹੁਕਮ ਦੇ ਕੇ ਸਾਨੂੰ ਭੇਜਿਆ, ਉਹਦਾ ਨਾਮ ਜਪੀਏ, ਉਸ ਦੀ ਉਸਤਤ ਕਰੀਏ, ਉਹ ਸਾਡੀਆਂ ਲੋੜਾਂ ਆਪ ਹੀ ਪੂਰੀਆਂ ਕਰਦਾ ਹੈ। ਸੋ ਗੁਰੂ ਸਵਾਰੇ ਖਾਲਸਾ ਜੀ, ਦਾਸ ਦਾ ਅੱਜ ਦੀਆਂ ਜੋ ਗੱਲਾਂ ਆਪ ਜੀ ਦੇ ਨਾਲ ਕੀਤੀਆਂ, ਇਹ ਕਰਨ ਦਾ ਇਹੋ ਹੀ ਸਿਰਫ ਮਕਸਦ ਹੈ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਲ ਜੁੜੀਏ, ਗੁਰੂ ਦੀ ਬਾਣੀ ਪੜ੍ਹੀਏ, ਪਾਠ ਕਰੀਏ, ਨਿਸ਼ਕਾਮ ਭਾਵਨਾ ਦੇ ਨਾਲ ਕਰੀਏ। ਮੰਗ ਜਿਹੜੀ ਆ ਉਹ ਅੱਗੇ ਨਾ ਲਿਆਈਏ, ਕਿਉਂਕਿ ਆਪਾਂ ਜੇ ਉਸ ਦੇ ਆਖੇ ਲੱਗਾਂਗੇ ਨਾ, ਉਸ ਦੀ ਆਗਿਆ ਵਿੱਚ ਰਵਾਂਗੇ, ਤੇ ਫਿਰ ਉਹ ਆਪੇ ਹੀ ਦੇਈ ਜਾਂਦਾ ਹੈ। ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ, ਪੂਰੇ ਗੁਰ ਕਾ ਸੁਣ ਉਪਦੇਸ਼, ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਜਿਹੜਾ ਪੂਰਾ ਗੁਰੂ ਹੈ ਨਾ, ਤੈਨੂੰ ਉਪਦੇਸ਼ ਦੇ ਰਿਹਾ ਹੈ। ਪੂਰਾ ਗੁਰੂ ਇਹ ਉਪਦੇਸ਼ ਦੇ ਰਿਹਾ, ਪੂਰਾ ਗੁਰੂ ਤੈਨੂੰ ਇਹ ਗੱਲ ਕਹਿ ਰਿਹਾ ਹੈ ਕਿ ਉਸ ਪਰਮੇਸ਼ਰ ਨੂੰ ਆਪਣੇ ਬਿਲਕੁਲ ਨੇੜੇ ਵੇਖ, ਨੇੜੇ ਹਿਰਦੇ ਚ ਜੂਆ ਨੇੜੇ ਵਿੱਚ ਸਿਰਫ ਹਉਮੈ ਦੀ ਕੰਧ ਪਈ ਹੋਈ ਹੈ, ਉਹਨੂੰ ਦੂਰ ਕਰ ਦੇ, ਨਾਮ ਜਪ, ਹਉਮੈ ਦੀ ਕੰਧ ਜਿਹੜੀ ਦੂਰ ਹੋ ਜਾਏਗੀ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਕਹਿੰਦੇ ਸਾਹਾਂ ਦੇ ਨਾਲ, ਹਰ ਇੱਕ ਸਾਹ ਦੇ ਨਾਲ ਸਵਾਸ ਲੈਂਦਿਆਂ ਵੀ, ਸਵਾਸ ਆਵੇ ਵੀ ਤੇ ਸਵਾਸ ਜਾਵੇ ਵੀ, ਜਦੋਂ ਸਵਾਸ ਲੈਂਦਿਆਂ ਉਸ ਦਾ ਨਾਮ ਜਪਣਾ ਗੋਬਿੰਦ ਦਾ, ਉਸ ਪਰਮੇਸ਼ਰ ਦਾ, ਤੇਰੇ ਮਨ ਵਿੱਚ ਵਸਿਆ ਹੋਵੇ ਉਹ, ਤੇਰੇ ਹਿਰਦੇ ਵਿੱਚ ਵਸਿਆ ਹੋਵੇ, ਤੇ ਫਿਰ ਤੈਨੂੰ ਮੰਗਣ ਦੀ ਲੋੜ ਨਹੀਂ, ਫਿਰ ਤੈਨੂੰ ਸਾਰੀਆਂ ਚਿੰਤਾ ਦੂਰ ਹੋ ਜਾਂਦੀਆਂ। ਆਸ ਅਨੰਤ ਤਿਆਗੋ ਤਰੰਗ, ਸੰਤ ਜਨਾ ਕੀ ਧੂਰ ਮਨ ਮੰਗ। ਆਪ ਛੋਡ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ, ਹਰ ਧਨ ਕੇ ਭਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਹਰ ਧਨ ਕੇ ਭਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਕਹਿਣ ਲੱਗੇ ਕਿ ਜਦੋਂ ਤੂੰ ਸੰਤ ਜਨਾਂ ਦੀ ਧੂੜ ਮੰਗ ਲਵੇਂਗਾ ਨਾ, ਜਿਹੜੀਆਂ ਐਵੇਂ ਆਸਾਂ ਊਸਾਂ ਲਈ ਫਿਰਦਾ, ਐਵੇਂ ਆਪਣੀਆਂ ਮੰਗਾਂ, ਉਹ ਸਾਰੀਆਂ ਛੱਡ ਦਿਓ। ਜਿਹੜੇ ਵਿਚਾਰ ਆਉਂਦੇ ਨੇ, ਤਰੰਗਾਂ ਉੱਠਦੀਆਂ ਨੇ, ਇਹ ਸਭ ਤਿਆਗ ਦਿਓ ਤੇ ਸੰਤਾਂ ਦੀ ਸਾਧ ਸੰਗਤ ਦੇ ਵਿੱਚ ਬੈਠ ਕੇ ਸੰਤਾਂ ਦੇ ਚਰਨਾਂ ਦੀ ਧੂੜੀ ਮੰਗੋ ਤੇ ਆਪਣੇ ਆਪ ਨੂੰ ਗਵਾ ਦਿਓ, ਆਪਾ ਛੋੜ ਦਿਓ, ਛੱਡ ਦਿਓ, ਆਪ ਛੋੜ। ਬੇਨਤੀ ਕਰੋ, ਬੇਨਤੀ ਇਹ ਕਰੋ ਕਿ ਸਤਿਗੁਰੂ ਜੀ, ਮੇਰਾ ਤੇ ਕੁਛ ਵੀ ਨਹੀਂ, ਸਭ ਕੁਝ ਤੇਰਾ ਹੀ ਦਿੱਤਾ ਹੋਇਆ ਹੈ। ਸਾਧ ਸੰਗ ਅਗਨ ਸਾਗਰ ਤਰੋ। ਫਿਰ ਸੰਤਾਂ ਦੀ ਸੰਗਤ ਵਿੱਚ ਜਾ ਕੇ ਨਾ, ਸਾਧ ਸੰਗਤ ਕੀਤਿਆਂ, ਫਿਰ ਜਿਹੜਾ ਇਹ ਅਗਨੀ ਦਾ ਸਾਗਰ ਸੰਸਾਰ ਹੈ ਨਾ, ਜਿਸ ਸੰਸਾਰ ਦੇ ਵਿੱਚ ਆਪਾਂ ਵਿਚਰ ਰਹੇ ਹਾਂ, ਇਹ ਅਗਨੀ ਦਾ ਸਾਗਰ ਹੈ। ਇਹਦੇ ਵਿੱਚ ਸਾਨੂੰ ਜਿਹੜੇ ਪੰਜ ਦੂਤ ਜਿਹੜੇ ਨੇ, ਪੰਜ ਚੋਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵੀ ਕਾਲ ਦੇ ਜਰਨੈਲ ਨੇ, ਇਹ ਵੀ ਸਾਨੂੰ ਤੰਗ ਕਰਦੇ ਨੇ। ਬੜੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਗਲਤ ਰਸਤੇ ਲੈ ਜਾਣ ਦੀ। ਮਾਇਆ ਜਿਹੜੀ ਆ ਉਹ ਇਸੇ ਕੰਮ ਲਈ ਬਣੀ ਹੈ, ਪਰ ਆਪਾਂ ਇਹ ਮਾਇਆ ਜਿਹੜੀ ਇਹਨੂੰ ਤਿਆਗਣਾ ਹੈ। ਹਰ ਧਨ ਕੇ ਭਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਜਦੋਂ ਤੁਸੀਂ ਉਸ ਪਰਮਾਤਮਾ ਦਾ ਨਾਮ ਜਪੋਗੇ ਨਾ, ਨਾਮ ਧਨ ਜਿਹੜਾ ਹਰ ਧਨ, ਹਰ ਧਨ ਕੀ ਹੈ? ਨਾਮ ਧਨ। ਨਾਮ ਧਨ ਦਾ ਵਣਜ ਕਰਨ ਵਾਸਤੇ ਇੱਥੇ ਭੇਜਿਆ। ਵਣਜ ਕਰੋ ਵਣਜਾਰਿਓ, ਵਖਰ ਲਿਓ ਸੰਭਾਲ। ਵਖਰ ਕੇ ਨਾਮ ਨੂੰ, ਨਾਮ ਨੂੰ ਸਾਂਭ ਕੇ ਰੱਖਣਾ। ਜਦੋਂ ਤੁਸੀਂ ਇਹ ਨਾਮ ਦਾ ਵਣਜ ਕਰੋਗੇ, ਇਸ ਨੂੰ ਸੰਭਾਲੋਗੇ, ਹਿਰਦੇ 'ਚ ਵਸਾਓਗੇ, ਵਖਰ ਦੇ ਹਿਰਦੇ 'ਚ ਵਸਾ ਕੇ, ਤੇ ਜਿਹੜੀਆਂ ਚੀਜ਼ਾਂ ਦੀ ਸਾਨੂੰ ਜ਼ਰੂਰਤ ਹੈ, ਉਹ ਆਟੋਮੈਟਿਕਲੀ ਆਪਣੇ ਆਪ ਮਿਲ ਜਾਣਗੀਆਂ। ਤੇ ਸਤਿਗੁਰੂ ਕਹਿੰਦੇ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ ਕਿ ਆਪਣੇ ਭੰਡਾਰੇ ਤੁਹਾਡੇ ਭਰੇ ਜਾਣਗੇ। ਜਦੋਂ ਤੁਹਾਨੂੰ ਹਰ ਧਨ ਮਿਲ ਗਿਆ ਨਾ, ਨਾਮ ਦਾ ਧਨ ਮਿਲ ਗਿਆ, ਤੇ ਤੁਹਾਡੇ ਸਾਰੇ ਭੰਡਾਰੇ ਉਹਨੇ ਆਪ ਹੀ ਭਰ ਦੇਣੇ, ਤੁਹਾਨੂੰ ਮੰਗਣ ਦੀ ਜ਼ਰੂਰਤ ਨਹੀਂ ਪੈਣੀ।
ਇਸ ਲਈ ਤੁਸੀਂ, ਗੁਰੂ ਸਾਹਿਬ ਕਹਿੰਦੇ ਆ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਕਹਿੰਦੇ ਨੇ ਵੀ ਪੂਰੇ ਗੁਰੂ ਨੂੰ ਨਮਸਕਾਰ ਕਰਿਆ ਕਰੋ, ਪੂਰੇ ਗੁਰੂ ਦੀ ਬੰਦਨਾ ਕਰ, ਪੂਰੇ ਗੁਰੂ ਦੇ ਆਖੇ ਲੱਗ ਕੇ, ਕਿਉਂਕਿ ਪੂਰਾ ਜਿਹੜਾ ਗੁਰੂ ਹੈ ਉਹੀ ਸਾਨੂੰ ਜਿਹੜਾ ਉਹ ਨਿਰੰਕਾਰ ਦਾ ਨਾਮ ਜਪਣ ਵਾਸਤੇ ਕਹਿੰਦਾ, ਉਹੀ ਨਾਮ ਦੱਸਦਾ ਹੈ ਵੀ ਆਹ ਨਾਮ ਜਪਣਾ ਹੈ। ਹੁਣ ਸਾਡੇ ਗੁਰੂ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ 1 ਤੋਂ ਲੈ ਕੇ 1430 ਅੰਗ ਤੱਕ ਜਿੰਨੀ ਵੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਤੇ ਸੁਸ਼ੋਭਿਤ ਹੈ ਨਾ, ਉਹ ਸਾਰੀ ਨਾਮ ਹੈ, ਉਹ ਸਾਰੀ ਵਡਿਆਈ ਹੈ ਪ੍ਰਮਾਤਮਾ ਦੀ, ਉਹ ਸਾਰਾ ਹੀ ਪ੍ਰਮਾਤਮਾ ਦਾ ਨਾਮ ਹੈ। ਜਿਹੜਾ ਮਰਜ਼ੀ ਪਾਠ ਕਰ ਲਓ, ਉਹ ਤੁਹਾਡਾ ਨਾਮ ਹੈ, ਨਾਮ ਜਪਣਾ। ਇਸ ਵਾਸਤੇ ਗੁਰੂ ਪਿਆਰਿਓ, ਸਾਡੇ ਸੱਚੇ ਗੁਰੂ 10 ਗੁਰੂ ਸਾਹਿਬਾਨ ਤੋਂ ਬਾਅਦ 10ਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, 10ਵੇਂ ਪਾਤਸ਼ਾਹ ਜੀ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਨੇ। ਤੇ 10ਵੇਂ ਪਾਤਸ਼ਾਹ ਨੇ ਕਹੀ ਵੀ ਹੈ ਗੱਲ ਵੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ ਹੈ। ਆਪਾਂ ਦੋਹਰਾ ਵੀ ਪੜ੍ਹਦੇ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮੈਂ ਲੇਹ। ਖੋਜ ਸ਼ਬਦ ਦੀ ਕਰਨੀ ਹੈ, ਨਾਮ ਦੀ ਕਰਨੀ ਹੈ। ਇਹੋ ਹੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਉਪਦੇਸ਼ ਦਿੰਦੇ ਨੇ। ਇਸ ਵਾਸਤੇ ਇਸ ਯੁੱਗ ਦੇ ਵਿੱਚ, ਕਲਯੁੱਗ ਦੇ ਵਿੱਚ ਸਾਡੇ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਬਣਾਉਣ ਵਾਸਤੇ ਜੋ ਮਰਿਆਦਾ ਕਲਗੀਧਰ ਪਾਤਸ਼ਾਹ ਨੇ ਚਲਾਈ, ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ, ਸੀਸ ਲਏ, ਪੰਜ ਸੀਸ ਲਏ, ਪੰਜਾਂ ਦੇ ਕੋਲੋਂ ਸੀਸ ਲਏ, ਸੀਸ ਲਏ ਤੇ ਫਿਰ ਉਹਨਾਂ ਨੂੰ ਅੰਮ੍ਰਿਤ ਛਕਾਇਆ। ਤੇ ਜਦੋਂ ਆਪ ਛਕਿਆ ਤੇ ਜਦੋਂ ਉਹਨਾਂ ਨੇ ਭੇਟਾ ਮੰਗ ਲਈ ਨਾ ਵੀ ਅਸੀਂ ਤੇ ਇੱਕ ਇੱਕ ਸੀਸ ਦਿੱਤਾ ਹੈ ਤੇ ਤੁਸੀਂ ਗੁਰੂ ਹੋ, ਤੁਹਾਨੂੰ ਕੋਈ ਜ਼ਿਆਦਾ ਕਰਨਾ ਚਾਹੀਦਾ, ਤੇ ਕਿਹਾ ਕਿ ਮੈਂ ਸਰਬੰਸ ਵਾਰ ਦੂੰ। ਤੇ ਹੁਣ ਅਸੀਂ ਵੀ ਜਦੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਤੇ ਆਪਣਾ ਸੀਸ ਅਰਪਣ ਕਰਦੇ ਹਾਂ ਕਿ ਆਹ ਸੀਸ ਤੁਹਾਨੂੰ ਦੇ ਦਿੱਤਾ, ਇਹ ਸੀਸ ਹੁਣ ਤੇਰੀ ਅਮਾਨਤ ਹੈ, ਇਹ ਹੁਣ ਤੇਰੇ ਦਰ ਤੋਂ ਬਿਨਾਂ ਹੋਰ ਕਿਤੇ ਨਹੀਂ ਝੁਕੇਗਾ।
ਇਹ ਸੀਸ ਅਮਾਨਤ ਸੱਜਣਾ ਦੀ, ਦਰ ਦਰ ਤੇ ਚੁਕਾਇਆ ਨਹੀਂ ਜਾਂਦਾ। ਇਹ ਸੀਸ ਅਮਾਨਤ ਸੱਜਣਾ ਦੀ, ਦਰ ਦਰ ਤੇ ਚੁਕਾਇਆ ਨਹੀਂ ਜਾਂਦਾ। ਇਸ ਵਾਸਤੇ ਜਦੋਂ ਇਹ ਅਮਾਨਤ ਹੋ ਗਈ ਗੁਰੂ ਦੀ, ਦਰ ਦਰ ਤੇ ਨਹੀਂ ਚੁੱਕਣਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣਾ, ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਹੈ। ਸੋ ਹੋਈਆਂ ਭੁੱਲਾਂ ਦੀ ਮਾਫੀ। ਹੁਣ ਇੱਥੇ ਹੀ ਸਮਾਪਤੀ ਹੈ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਇੱਕ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਕਿ ਦਾਸਰੇ ਦਾ ਚੈਨਲ ਗੁਰਸਾਖੀਆਂ SHABAD VICHAR ਕਿਰਪਾ ਕਰਕੇ ਪਲੀਜ਼ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰੋ ਜੀ, ਤੇ ਜੋ ਆਪ ਜੀ ਨੇ ਸਰਵਣ ਕੀਤਾ ਹੈ ਇਸ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਵੀ ਜ਼ਰੂਰ ਕਰੋ ਜੀ। ਸੋ ਇੱਥੇ ਹੀ ਹੁਣ ਦਾਸ ਖਿਮਾ ਦਾ ਜਾਚਕ ਹੈ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।